ਉਹ ਬਾਂਦੀ ਪਈ ਬਾਂਦੀ ਪਿੱਤੂ ਮੀਂਹ ਆਇਆ ਕੋਈ ਬੋਲ ਸਿਧਾ ਕਰਿਆ ਬਾਉ ਹਾਂ ਕਾਸ਼ਾਉਂ ਇਹੋ ਤਰੀਕ ਨੂੰ ਆ ਪੋਗ ਲਾਣਾ ਲਾ ਕੇ ਤੇ ਜਿਹੜੀ ਜ਼ਮੀਨ ਆ ਉਹ ਇਹਨਾਂ ਨੇ ਐਕਵਾਇਰ ਕੀਤੀ ਉਹ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਧਾਂ ਵੀ ਲਾਈਆਂ ਜਿੱਥੇ ਝੰਡੇ ਵੀ ਪਾੜੇ ਗਏ ਆ ਆ ਟਰੈਕਟਰ ਆ ਵੱਡੇ ਪੱਧਰ ਤੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ ਮੁੰਡਾ ਤਿਆਰ ਆ ਸਲੰਸਰਾ ਦਾ ਧੂਆ ਵੱਜ ਰਿਹਾ ਤਿਆਰ ਪਰ ਤਿਆਰ ਨੌਜਵਾਨ ਖੋਤੇ ਆ ਆ ਸਾਡੀ ਸੰਗਤ ਆ ਜਿਲ੍ਹਾ ਗਰਦਾਸਪੁਰ ਦੇ ਜਿੱਕੇ ਹਰੂਆ ਕੋ ਜਿਲ੍ਹਾ ਬਕ瑙ਪੁਰ ਦੇ ਜਿੱਕੇ ਹਰੂਆ ਭੈਣਾ ਤੇ ਬਿਲਕੁਲ ਚਲੋ ਬਾਈ ਆਹ ਦੇਖਦੇ ਨੇ ਆ ਜਿਹੜੇ ਤਰਦੀ ਸੀ ਦੁਬਾਰਾ ਸਾਡੀਆਂ ਪੀਪੀਆਂ ਪਾਣਾ ਜਿਹੜੇ ਦੁਬਾਰਾ ਜੀ ਸ਼ੁਰੂ ਕਰ ਰਹੇ ਆ ਇੱਕ ਤੁਸੀਂ ਦੇਖ ਲਓ ਸਾਈਡ ਤੋਂ ਬੰਨੋ ਸਾਈਡ ਤੋਂ ਅੱਜ ਜਿਲ੍ਹਾ ਕਸਾਣਾ ਨੂੰ ਜ਼ਮੀਨਾਂ ਤੋਂ ਜਾੜ ਨਵਾੜੀ ਪੰਜਾਬ ਤੇ ਕੇਂਦਰ ਸਰਕਾਰ ਮਰਦਾਬਾਦ ਮਰਦਾਬਾਦ ਤੱਕ ਕਸਾਣਾ ਜ਼ਮੀਨਾਂ ਕੋਰ ਕਰਨ ਵਾਲੀ ਪੰਜਾਬ ਤੇ ਕੇਂਦਰ मज़दूर अकाल करेख लिया ਬਹੁਤ ਦੁਖੀਆਂ ਕਿਉਂਕਿ ਭਗਵਾਨਤਮਾਨ ਸਰਕਾਰ ਨਾਲ ਮੀਟਿੰਗਾਂ ਲੱਗੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ 17-18 ਮੀਟਿੰਗਾਂ ਲੱਗ ਚੁੱਕੀਆਂ ਦਿੱਲੀ ਜੰਮੂ ਕਰਾ ਜਿਹੜਾ ਗਰਦਾਸਪੁਰ ਦੇ ਵਿੱਚ ਦੀ ਲੰਗ ਦਾ ਅਸਲ ਦੇ ਵਿੱਚ ਆ ਵੀ 2013 ਇੰਟ ਲਾਗੂ ਆ ਆ ਤੁਸੀਂ ਤਾਂ ਚਾਰ ਗੁਣਾ ਜਿਹੜਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਗ ਦਾ ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗਰਦਾਸਪੁਰ ਦਾ ਕੁੱਲ ਕਿੰਨਾ ਰਕਬਾਏ ਦੇ ਵਿੱਚ ਅਕਵਾਇਰ ਹੋ ਰਿਹਾ ਇਹਦੇ ਕੋਲ ਲਗਭਗ ਮੇਰੇ ਕੋਲ ਕਲੀਅਰ ਤੇ ਨਹੀਂ ਹੈਗਾ ਕੋਈ ਮੇਰਾ ਖਿਆਲ ਆ ਕਿ 4-5000 ਕਿਲਾ ਇਹਦੇ ਵਿੱਚ ਹੋ ਰਿਹਾ ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਾਏ ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਹੋਣ ਦੇ ਮਾਰਕੀਟ ਰੇਟ ਦਾ 4 ਗੁਣਾ ਤੇ 70% ਲੋਕਾਂ ਦੀ ਸਹਿਮਤੀ ਤੇ 90% ਜਣਾ ਪਤਾ ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ ਪਰ ਉਹ ਸਾਈਡ ਦੀਆਂ ਧੱਜੀਆਂ ਢਾ ਕੇ ਭਗਵਾਨ ਸਾਨੂੰ ਸਰਕਾਰ ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ ਦੇਸੀ ਗਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ ਅਸੀਂ ਪਟੀਸ਼ਨਾਂ ਵੀ ਪਾਤੀਆਂ 45 ਦਿਨਾਂ ਨਾਲ ਲੈ ਹੀ ਉਹਨੂੰ 45 ਦਿਨ ਉਹ ਵੀ ਗਿਆ ਜਿੱਦਣ ਅਸੀਂ ਰੇਲ 'ਤੇ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ ਫਿਰ ਪਟੀਸ਼ਨਾਂ ਪਾਉ ਸਾਨੂੰ 45 ਦਿਨ ਹੋਰ ਦਿਓ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਅਸੀਂ ਉੱਥੇ ਕਰ ਲੋ ਪਰ ਜਿਹੜੇ ਕਿਸਾਨ ਨਹੀਂ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ ਮੰਨਿਆ ਸਾਡੇ ਕੋਲ ਡੀਆਈਜੀ ਬਾਰਡਰ ਹੈ ਤੇ ਡੀਸੀ ਜਿਹੜੇ ਗਰਦਾਸਪੁਰ ਆ ਤੇ ਜਿਹੜੇ ਆਰਬਿਟਰ ਜਿਹੜੇ ਆਰਬਿਟਰ ਲੱਗਣੇ ਸੀ ਉਹ ਉਹਦੇ ਬਾਅਦ ਵੀ ਵੱਡੀਆਂ ਧੜਾ ਲਿਆ ਕੇ ਤੇ ਇਥੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਗਈਆਂ ਉਹਨਾਂ ਦੀਆਂ ਜ਼ਮੀਨਾਂ ਦੇ ਕਬਜ਼ਾ ਕੀਤਾ ਗਿਆ ਆਰਬਿਟਰੇਸ਼ਨ ਜਿਹੜਾ ਉਹ ਕਿੰਦੇ ਸਸਪੈਂਡ ਹੋ ਗਿਆ ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ ਹੰਦੇ ਹੀ ਬਾਹਰ ਕਰਨਾ ਐਂਆ ਕਰ ਲੋ ਕੋਈ ਗੱਲ ਨਹੀਂ ਪਰ ਜਿੱਥੇ 60% ਕੰਮ ਚੱਲਦਾ ਉੱਥੇ ਚਲਾਇ ਜਾਓ 40% ਹਾਲ ਦੀ ਕੜੀ ਛੱਡ ਦਿਓ ਪਰ ਇਹ ਜਲਾਲਤ ਆ ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾ ਕੇ ਚਟਾਲਾ ਸਾਹਿਬ ਜਿੱਥੇ 60% ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਉਹਨਾਂ ਨੂੰ ਵੀ ਪੂਰੇ ਮਿਲੇ ਉਹ ਉਹ ਵੀ ਚੁਕਾਏ ਇਹਨਾਂ ਨੇ ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ ਉਈ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ ਦਬਾ ਦੇ ਥੱਲੇ ਉਹਨਾਂ ਵਿਚਾਰਿਆਂ ਪੈ ਚੁੱਕੇ ਰਹਿੰਦੇ ਉਹ ਵੀ ਆ ਤੇ ਅਹੀਂ ਆਨੇ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਸੀ ਉਸ ਕਮਿਟਮੈਂਟ ਦੇ ਉੱਤੇ ਪੂਰੇ ਉਤਰੋ ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਅੱਜ ਅਸੀਂ ਖੜਾ ਵਧਣ ਲੱਗੇ ਆ ਜਿੱਥੇ ਪਰਸੋ 27 ਤਰੀਕ ਨੂੰ ਕਬਜ਼ਾ ਤਰ ਕੇ ਗਏ ਆ ਅੱਜ ਉਥੇ ਅਸੀਂ ਕਬਜ਼ਾ ਕਰਾਂਗੇ ਸ਼ਾਤਬਾਈ ਢੰਗ ਨਾਲ ਆ ਕੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ ਜੇ ਸਰਕਾਰ ਕੋ ਵਾਅਦਾ ਪੱਤਾ ਕਰਦੀ ਆ ਤੇ ਜ਼ਿੰਮੇਵਾਰੀ ਭਗਵਾਨਤਮਾਨ ਸਰਕਾਰ ਦੀ ਆ ਇਹ ਸਾਰੇ ਪੰਜਾਬ ਦੇ ਸਿਰੇ ਆਗ ਲੱਗੇ ਕਿਸਾਨ ਬਿਲਕੁਲ ਖਾਸ ਕਰਕੇ ਚੁਣਿਆ ਜੀ ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ ਪਾਤਸ਼ਾਹ ਨੇ ਤਕੀ ਤਵੀ ਤੇ ਬੈਠ ਕੇ ਇਸੇ ਮੁਗਲੀਆਂ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ ਸ਼ਹੀਦੀ ਪੂਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ ਉਹ ਬਿਲਕੁਲ ਲੋਕਾਂ ਨੂੰ ਭੜਕਾਉ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ ਕੋਈ ਰਸਤਾ ਨਹੀਂ ਰੁਕਿਆ ਹੈਗਾ ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ ਬਹੁਤ ਵਧੀਆ ਤਰੀਕੇ ਨਾਲ ਆਵਾਜ਼ੇ ਹੀ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਪਟੇਵੰਦ ਸਾਹਿਬ ਤੋਂ ਚੱਲੇ ਆ ਪਾਤਸ਼ਾਹ ਤੁਸੀਂ ਮਹਾਨ ਹੋ ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾ ਕੇ ਪੱਗਾਂ ਬਨੀਆਂ ਨੇ ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜੀਆਂ ਤੋਂ ਮੁੱਛਾਂ ਤੱਕ ਆ ਗਏ ਨੇ ਮੁਗਲਾਂ ਦੇ ਨਾਲ ਉਹ ਘੱਟ ਅਤਿਆਚਾਰ ਜਿਹੜਾ ਉਹ ਇਸ ਧਰਤੀ ਤੇ ਨਹੀਂ ਹੁੰਦਾ ਪਿਆ ਜਿੱਥੇ ਕਿਸਾਨ ਮਰ ਰਿਹਾ ਜਿੱਥੇ ਮਜ਼ਦੂਰ ਮਰ ਰਿਹਾ ਜਿੱਥੇ ਛੋਟਾ ਵਪਾਰੀ ਮਰ ਰਿਹਾ ਛੋਟਾ ਦੁਕਾਨਦਾਰ ਮਰ ਰਿਹਾ ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ ਉਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਤੇ ਤੇ ਅੱਜ ਦੇ ਮਸਲੇ ਤੇ ਗੱਲ ਕਰੀਏ ਤੁਸੀਂ ਇਹਨੂੰ ਪੂਰ ਦਿੰਦੇ ਹੋ ਪ੍ਰਸ਼ਾਸਨ ਫੇਰ ਆ ਕੇ ਨਵੇਂ ਸਿਰਿਓਂ ਬਣਾ ਦਿੰਦਾ ਇਹ ਕਿੱਥੇ ਗੱਲ ਮੁੱਕੇਗੀ ਇਹ ਗੱਲ ਪ੍ਰਸ਼ਾਸਨ ਦੇ ਹੱਥ ਵਿੱਚ ਆ ਕਿ ਪ੍ਰਸ਼ਾਸਨ ਨੇ ਕਿੱਥੇ ਮੁੱਕਾ ਦਿੱਤਾ ਲਗਭਗ 3.5 ਸਾਲ ਦਾ ਸਮਾਂ ਜਿਹੜਾ ਬੀਫ ਚੱਲਿਆ ਆ ਦੇ ਉੱਤੇ ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਉਹਤਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ ਇਹ ਪ੍ਰਸ਼ਾਸਨ ਦੇ ਹੱਥ ਆ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ ਅਸੀਂ ਮਨੁੱਖ ਦੇ ਸੋਇਆ ਵਾਂਗ ਸਾਡੀ ਦਾਤਰੀਏ ਤੇ ਅਸੀਂ ਵੱਧੇ ਰਵਾਂਗੇ ਸੋਇਆ ਵਾਂਗ ਜਿੰਨੀ ਵਾਰੀ ਪੁੱਟਣਗੇ ਜਿੰਨੀ ਵਾਰੀ ਆਉਣਗੇ ਓਨੀ ਵਾਰੀ ਉਹਨਾਂ ਦੇ ਜਥੇਬੰਦੀ ਇਹਨਾਂ ਜ਼ਮੀਨਾਂ ਨੀ ਅੱਜ ਜਿਹੜਾ ਸਾਨੂੰ ਪਤਾ ਲੱਗਿਆ ਸੀ ਕਿ ਆਪਾਂ ਆਏ ਵੀ ਸੀਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕੇ ਤੇ ਜੋ ਵੀ ਅਸਪਰਲਾ ਕਾਰਵਾਈ ਬਣਦੀ ਕਰਾਂਗੇ ਅ ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਨਾ ਨੈਚੁਰਲੀ ਜਦੋਂ ਵੀ ਦੇਖੋ ਜੀ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਸਿਵਲ ਦੇ ਵੀ ਅਧਿਕਾਰੀ ਆਉਂਦੇ ਅਸੀਂ ਉਹਨਾਂ ਨੇ ਵੀ ਚਲੋ ਜਿਹੜਾ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ ਤੇ ਪਹਿਲਾਂ ਵੀ ਹੁੰਦੇ ਰਹੀਆਂ ਮੀਟਿੰਗਾਂ ਹੁ